ਮਿੱਤਰੋ, ਗਰਮੀ ਨੇ ਸਾਰੇ ਰਿਕਾਰਡ ਹੀ ਤੋੜ ਰੱਖੇ ਹੈ, ਬੁਰਾ ਹਾਲ ਕਰ ਰੱਖਿਆ ਹੈ। 43 ਤੋਂ 45 ਡਿਗਰੀ ਸੈਲਸੀਅਸ ਤਾਪਮਾਨ ਜਿਹੜਾ ਚੱਲ ਰਿਹਾ। ਤਾਂ ਇਸ ਦੌਰਾਨ ਆਪਣੀ ਜਿਹੜੀ ਟਟੀਰੀ ਹੈ, ਇਹ ਵੀ ਦੇਖੋ ਕਿੰਨੀ ਹੌਂਕ ਰਹੀ ਹੈ, ਕਿੰਨੀ ਗਰਮੀ ਮਨਾ ਰਹੀ ਹੈ। ਹਾਲਾਂਕਿ ਇਹ ਪੰਛੀ ਇੰਨੀ ਗਰਮੀ ਨਹੀਂ ਮਨਾਉਂਦਾ। ਤੇ ਇਹਨੇ ਬੱਚੇ ਆਪਣੇ ਜਿਹੜੇ ਉਹ ਨੀਚੇ ਆਪਣੇ ਖੰਭਾਂ ਦੇ ਵਿੱਚ ਲੈ ਰੱਖੇ ਹੈ ਤੇ ਉੱਪਰ ਉਹਨਾਂ ਦੇ ਬੈਠੀ ਹੈ। ਪਤਾ ਨਹੀਂ ਤਾਂ ਉਹਨਾਂ ਨੂੰ ਠੰਡਕ ਦੇਣ ਦੀ ਕੋਸ਼ਿਸ਼ ਕਰ ਰਹੀ ਹੈ, ਗਰਮੀ ਤੋਂ ਬਚਾਉਣ ਦੀ ਕੋਸ਼ਿਸ਼ ਕਰ ਰਹੀ ਹੈ। ਪਾਣੀ ਦਾ ਆਪਾਂ ਜਿਹੜਾ ਕਸੋਰਾ ਹੈ, ਉਹ ਵੀ ਇਹਦੇ ਕੋਲ ਰੱਖਿਆ ਹੋਇਆ ਵੀ ਉਹ ਪਾਣੀ ਦੇ ਵਿੱਚ ਵੀ ਪਾਣੀ ਦੇ ਵੜ ਸਕਦੀ ਹੈ, ਨਹਾ ਵੀ ਸਕਦੀ ਹੈ ਤੇ ਉਹ ਪਾਣੀ ਪੀ ਵੀ ਸਕਦੀ ਹੈ। ਗਰਮੀ ਤੋਂ ਤੇ ਹਰ ਇੱਕ ਸ਼ਿਕਾਰੀ ਤੋਂ ਬਚਾਉਣ ਦੀ ਅਸੀਂ ਪੂਰੀ ਕੋਸ਼ਿਸ਼ ਕਰ ਰਹੇ ਹਾਂ। ਇਹਨਾਂ ਦੀ ਨਿਗਰਾਨੀ ਦੇ ਉੱਤੇ ਹਮੇਸ਼ਾ ਰਹਿੰਦੇ ਹਾਂ। ਸਾਡਾ ਇੱਕ ਬੰਦਾ ਇਹਨਾਂ ਨੂੰ ਦੇਖਦਾ ਹੀ ਰਹਿੰਦਾ ਹੈ। ਇਹ ਪਾਰਕ ਦੇ ਵਿੱਚ ਸਾਡੇ ਟਟੀਰੀ ਆਪਣੇ ਬੱਚੇ ਲੈ ਆਈ ਸੀ ਤੇ ਇਹਦਾ ਇੰਨਾ ਕੁ ਮੋਹ ਹੋ ਗਿਆ, ਹੁਣ ਇਹ ਸਾਡੇ ਹੱਥਾਂ 'ਚ ਵੀ ਆ ਜਾਂਦੀ ਹੈ ਤੇ ਦਾਣਾ ਚੋਗਾ ਵੀ ਸਾਡੇ ਤੋਂ ਖਾਂਦੀ ਹੈ। ਸਾਡੀ ਕਰੀ ਗਈ ਛੋਟੀ ਜਿਹੀ ਕੋਸ਼ਿਸ਼ ਨੂੰ ਸ਼ੇਅਰ ਜ਼ਰੂਰ ਕਰ ਦਿਓ। ਕਿਵੇਂ ਲੱਗੀ ਸਾਡੀ ਕੋਸ਼ਿਸ਼, ਇਸ ਬਾਰੇ ਇੱਕ ਕਮੈਂਟ ਬਾਕਸ ਦੇ ਵਿੱਚ ਕਮੈਂਟ ਵੀ ਕਰਕੇ ਦੱਸਿਓ ਤੇ ਮਿਲਦੇ ਹਾਂ ਅਗਲੀ ਵੀਡੀਓ ਦੇ ਨਾਲ।